ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਆਪਣਾ ਅ, ਧਰਮਗੜ੍ਹ ਨਿਸ਼ਾਨਦੇਹੀ ਦੀ ਜਿਹਦਾ ਤੁਹਾਨੂੰ ਬਹੁਤ ਚਿਰ ਤੋਂ ਇੰਤਜ਼ਾਰ ਸੀਗਾ, ਹੁਣ ਕਰ ਰਹੇ ਹਾਂ। ਹੁਣ ਵੱਜ ਗਏ ਨੌ ਵੱਜ ਕੇ ਸੈਂਤੀ ਮਿੰਟ ਤੇ ਇਹ ਆਪਾਂ ਸਾਢੇ ਕੁ ਦਸ ਵਜੇ ਨਾਲੇ ਤੋਂ ਸ਼ੁਰੂ ਕਰਾਂਗੇ। ਤੇ ਹੁਣ ਅਫਸਰ ਸਾਹਿਬਾਨ ਆ ਰਹੇ ਨੇ, ਮੈਂ ਹੁਣੀ ਗੱਲ ਕਰਕੇ ਹਟਿਆ। ਨਾਲੇ ਜਖੇਪਲ ਵਾਲੇ ਵੀਰਾਂ ਨੂੰ ਬੇਨਤੀ ਕੀਤੀ ਹੈ, ਉਹ ਵੀ ਆ ਰਹੇ ਨੇ ਨਾਲ, ਵੀ ਵੀ ਸਹਿਯੋਗ ਦਿਓ। ਤੇ ਸਮਾਨ ਉਹ ਧਰ ਰਹੇ ਨੇ, ਲੱਦ ਰਹੇ ਨੇ, ਹੁਣ ਆਉਣ ਵਾਲੇ ਨੇ। ਤੇ ਹੁਣ ਉਧਰੋਂ ਸ਼ੁਰੂ ਕਰਦੇ ਹਾਂ। ਜਿਹੜੀ ਨਿਸ਼ਾਨਦੇਹੀ ਰਹਿੰਦੀ ਸੀ ਇਧਰੋਂ ਅੱਜ ਧਰਮਗੜ੍ਹ ਦੀ ਕੰਪਲੀਟ ਕਰ ਦਾਂਗੇ। ਤੇ ਜਿਹੜੇ ਭੈਣ ਭਰਾ ਕਹਿੰਦੇ ਤੇ ਵੀ ਹਾਂ ਠੀਕ ਹੈ, ਗਿਆਰਾਂ ਵਜੇ ਤੋਂ ਪਹਿਲਾਂ ਉੱਥੇ ਆਪਾਂ ਸ਼ੁਰੂ ਕਰਾਂਗੇ ਕੰਮ, ਤੇ ਹੁਣੀ ਆਉਣ ਵਾਲੇ ਨੇ ਤੇ ਹੁਣੀ ਮੇਰੀ ਗੱਲਬਾਤ ਹੋਈ ਹੈ। ਬਸ ਇਹ ਤੁਹਾਨੂੰ ਮੈਂ ਹੁਣ ਤਾਜੀ ਅਪਡੇਟ ਦੇਤੀ ਵੀ ਜਿਹੜੀ ਕਹਿੰਦੇ ਇਸ ਤੋਂ ਬਾਅਦ ਕਰਾਂਗੇ ਜਖੇਪਲ ਦੀ। ਚਲੋ ਐਂ ਵੀ ਨਾਲਾ ਪੱਟਣ ਪਟਾਉਣ ਦੀ ਗੱਲ ਹੈ ਜਿਹੜੀ, ਉਹ ਆਪਾਂ ਜੀਰੀ ਵੱਢ ਕੇ ਕਰ ਲੈਣਗੇ। ਆਪਾਂ ਕਿਸੇ ਨਾਲ ਧੱਕਾ ਨਹੀਂ ਕਹਿੰਦੇ, ਸਰਕਾਰ ਨੂੰ ਵੀ ਕਰੇ ਵੀ ਆਪਦੀ ਫਸਲ ਵੱਢ ਲੈਣਗੇ ਲੋਕ, ਉਸ ਤੋਂ ਬਾਅਦ ਸ਼ੁਰੂ ਕਰ ਦੇਣਗੇ, ਆਪੀ ਪੱਟਿਆ ਜਾਊਗਾ। ਤੇ ਜਿਵੇਂ ਵੀ ਠੀਕ ਹੋਊਗਾ ਤੇ ਟੈਂਡਰ ਹੋਊਗਾ ਜਾਂ ਕੋਈ ਉਹ ਹੋਊਗੀ, ਇਹਨਾਂ ਦਾ ਆਪਣਾ ਉਹ ਹੁੰਦਾ ਇਹਨਾਂ ਦਾ ਵੀ ਜਿਹੜਾ ਲੇਬਲ ਕੱਢਦੇ ਨੇ ਪਹਿਲਾਂ, ਲੇਬਲ ਤੋਂ ਕੱਢ ਕੇ ਫਿਰ ਠੇਕੇਦਾਰ ਨੂੰ ਦੇ ਕੇ ਫਿਰ ਇਹ ਵੱਢੇ ਨੇ ਸਿਸਟਮ ਸਰਕਾਰ ਦੇ। ਤੇ ਐਂ ਨਹੀਂ ਹੈ ਵੀ ਹਾਂ ਪੱਟਤਾ ਹੁਣੀ ਆ ਗਿਆ ਉਹ ਉਹ ਇਹ ਕਾਹਲੀ ਦਾ ਕੰਮ ਨਹੀਂ ਹੈਗਾ। ਸਿਸਟਮ ਹੋਊਗਾ, ਪ੍ਰੋਸੀਜਰ ਦੇ ਨਾਲ ਹੋਊਗਾ ਤੇ ਬਸ, ਪਰ ਹੋ ਜ਼ਰੂਰ ਜਾਊਗਾ। ਸਾਧ ਸੰਗਤ ਜੀ, ਜਿਹੜੇ ਸਾਡੇ ਬੰਦੇ ਸਾਡੇ ਨਾਲ ਜੁੜੇ ਹੋਏ ਨੇ, ਉਹ ਫੋਲੋ ਕਰਦੇ ਰਹੋ, ਐਂ ਪਿਆਰ ਦਿੰਦੇ ਰਹੋ ਤੇ ਜੁੜੇ ਰਹੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ ਤੇ ਸ਼ੇਅਰ ਕਰਿਆ ਕਰੋ ਤੇ ਪਿਆਰ ਦਿੰਦੇ ਰਹੋਗੇ, ਫਿਰ ਤੁਹਾਡੇ ਪਿਆਰ ਦੇ ਸਦਕਾ ਹੀ ਸਾਰਾ ਕੰਮ ਹੋ ਜਾਊਗਾ। ਕੋਈ ਦਿੱਕਤ ਹੀ ਨਹੀਂ ਹੈਗੀ। ਜਦੋਂ ਆਪਾਂ ਸਾਰੇ ਭੈਣ ਭਾਈ ਨਾਲ ਹੋਣ, ਫਿਰ ਕੰਮ 'ਚ ਕੋਈ ਦਿੱਕਤ ਲੱਗਦੀ ਨਹੀਂ। ਵਾਹਿਗੁਰੂ ਸੱਚਾ ਪਾਤਸ਼ਾਹ ਸਾਰਾ ਆਪ ਨੂੰ ਚੜ੍ਹਦੀ ਕਲਾ ਰੱਖੂਗਾ। ਮੈਂ ਤੁਹਾਨੂੰ ਸਾਰੇ ਤੰਦਰੁਸਤੀਆਂ ਦੇਵੇ ਰੱਬ ਤੇ ਚੜ੍ਹਦੀ ਕਲਾ 'ਚ ਰਹੋ ਤੇ ਬਸ ਜਿਉਂਦੇ ਵਸਦੇ ਰਹੋ। ਤੇ ਹੁਣ ਧੰਨਵਾਦ ਜੀ।